ਆ ਦੇਖੋ ਮਿੱਤਰੋ, ਕਬੂਤਰਬਾਜੀ ਦੇ ਸ਼ੌਂਕ ਵਾਲੇ ਵੀਰ ਦਾ ਕੰਮ ਪਾਇਆ ਵਾ। ਗੁੰਮਸ਼ੁਦਾ ਦੀ ਤਲਾਸ਼ ਆ ਜੀ। ਨਾਮ ਹੈਗਾ ਗਾ ਲਾਲ ਰੱਤਾ, ਮਾਲਕ ਦਾ ਨਾਮ ਹੈਗਾ ਲਵੀ ਲਦਾਲ। ਸੱਤ ਵਜੇ ਉੱਡੇ ਤੇ ਸ਼ਾਮ ਨੂੰ ਘਰੇ ਨਹੀਂ ਆਇਆ। ਲੱਭਣ ਵਾਲੇ ਨੂੰ ਹਜ਼ਾਰ ਰੁਪਈਆ ਦਿੱਤਾ ਜਾਊਗਾ ਜੀ। ਪਛਾਣ ਕਬੂਤਰ ਦੀ ਹੈਗੀ ਆ ਗੁਲਾਬੀ ਬਗਲਾਂ ਸੱਜੀ। ਨੋਟ ਦਿੱਤਾ ਜੀ ਥੱਲੇ, ਜੇਕਰ ਲਦਾਲ ਪਿੰਡ ਦੇ ਕਿਸੇ ਕੋਲ ਵੀ ਹੋਇਆ ਤਾਂ ਲੱਤ ਤੋੜੀ ਜਾਵੇਗੀ। ਇਹ ਬਾਈ ਨੂੰ ਇੰਨਾ ਕਬੂਤਰਬਾਜੀ ਦਾ ਸ਼ੌਂਕ ਆ, ਜਨੂੰਨ ਆ ਕਬੂਤਰਾਂ ਦਾ, ਉਹਦਾ ਮਨਪਸੰਦੀਦਾ ਕਬੂਤਰ ਗਵਾਚ ਗਿਆ ਲਾਲ ਰੱਤਾ, ਤੇ ਬਾਈ ਨੇ ਫੋਟੋ ਐ ਲਿਖ ਕੇ ਪਾਤਾ ਵੀ ਇਹ ਕਰਕੇ ਮੇਰਾ ਕਬੂਤਰ ਗਵਾਚ ਗਿਆ ਜੀ ਲਾਲ ਰੱਤਾ। ਇਹ ਕਹਿੰਦਾ ਪਿੰਡ 'ਚ ਉੱਥੇ ਆ ਗਿਆ ਤਾਂ ਉਹਦੀ ਲੱਤ ਤੋੜ ਦਾਂਗੇ ਭਰਾਵਾ। ਤਾਂ ਕਰਕੇ ਬਾਈ ਸਾਰਿਆਂ ਨੂੰ ਬੇਨਤੀ ਆ ਵੀ ਐ ਨਾ ਕਬੂਤਰ ਫੜਿਆ ਕਰੋ, ਕਿਸੇ ਦਾ ਦਿਲ ਦੁਖੀ ਹੁੰਦਾ ਗਾ। ਜੇ ਫੜਦੇ ਆ ਤਾਂ ਮੋੜ ਦਿਆ ਕਰੋ।